ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep dairy farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ, ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੇ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਬਾਨਵੇਂ ਸੱਤ ਸੌ ਚੁਰਾਨਵੇਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਮਾਲਕਾਂ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਉੱਤੇ ਬਾਈ ਦਾ ਚੱਲਦਾ ਰਹਿਣਾ ਹੈਗਾ। ਆਜੋ ਬਾਈ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਨਾਮ ਤੇ ਆਪਣਾ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਰਵਿੰਦਰ ਸਿੰਘ ਹੈ।
ਹਾਂਜੀ।
ਪਿੰਡ ਗੁੰਮਟੀ।
ਠੀਕ ਹੈ ਜੀ। ਪਿੰਡ ਗੁੰਮਟੀ ਕਲਾਂ, ਜ਼ਿਲ੍ਹਾ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ। ਮੋਬਾਈਲ ਨੰਬਰ ਜੀ?
ਚੁਰਾਨਵੇਂ ਸੱਤ ਸੌ ਬਿਆਸੀ ਚਾਲੀ ਦੋ ਸੌ ਇਕਹੱਤਰ।
ਹਾਂਜੀ। ਠੀਕ ਹੈ ਜੀ, ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਿਓ। ਜਿਹੜੀ ਜੀ ਆਪਾਂ ਮੱਝ ਦੇਖਦੇ, ਸੂਆ ਕਿੰਨਵਾਂ ਜੀ ਇਹ?
ਤੇ ਤੀਜੇ ਸੂਏ ਸੂਣਾ ਉਹਨਾਂ ਨੇ।
ਤੀਜਾ ਸੂਆ ਜੀ?
ਹਾਂ।
ਕਿੰਨੇ ਦਿਨ ਬਾਕੀ ਜੀ?
ਬਸ ਆਹ ਪੰਜ ਛੇ ਕੁ ਦਿਨ ਲੈ ਜੂ ਉੱਤੇ।
ਠੀਕ ਹੈ ਜੀ। ਦੂਜੇ ਸੂਏ ਦੁੱਧ ਕਿੰਨਾ ਕੁ ਦਿੱਤਾ ਜੀ ਇਹਨੇ?
ਛੇ ਕੁ ਲੀਟਰ ਡੰਗ ਦਾ ਦਿੱਤਾ ਇਹਨੇ ਦੁੱਧ।
ਠੀਕ ਹੈ, ਯਾਨੀ ਕਿ ਬਾਰਾਂ ਕਿਲੋ ਦੁੱਧ।
ਬਾਰਾਂ ਕਿਲੋ ਹਾਂ ਹੈਗਾ।
ਸੀਲ ਸਲੱਗ ਕਿਵੇਂ ਜੀ?
ਉਹ ਵਧੀਆ, ਸੀਲ ਸੂਲ ਪੂਰੀ ਆ।
ਠੀਕ ਹੈ ਜੀ।
ਤੇ ਬਸੱਕਰੀ ਜਦੋਂ ਮਰਜ਼ੀ ਚੋਲੇ।
ਅੱਛਾ ਜੀ।
ਐ ਨਹੀਂ ਵੀ ਉਸੇ ਟਾਈਮ ਤੇ ਹੀ ਮਿਲਣਾ।
ਓਕੇ ਜੀ, ਸੂਆ ਆ ਗਈ ਤੀਜਾ।
ਤੀਜਾ ਸੂਆ।
ਤੀਜੇ ਸੂਏ ਸੂਣਾ ਇਸ ਵਾਰ?
ਹਾਂਜੀ।
ਠੀਕ ਹੈ ਜੀ, ਕੱਢ ਲਿਓ ਬਾਹਰ ਨੂੰ, ਤੋਲਾ ਚੈੱਕ ਕਰਾ ਦਿਓ। ਮਾਲਕਾਂ ਦੇ ਦੱਸਣ ਮੁਤਾਬਕ ਸੂਆ ਆ ਗਈ ਤੀਜਾ। ਕਿੰਨੇ ਦਿਨ ਬਾਕੀ ਜੀ? ਪੰਜ ਛੇ ਦਿਨ ਜੀ?
ਪੰਜ ਛੇ ਦਿਨ।
ਪੰਜ ਤੋਂ ਛੇ ਦਿਨ ਪੈਂਡਿੰਗ ਆ ਜੇ। ਬਾਕੀ ਸੀਲ ਸਲੱਗ ਬਾਈ ਕਹਿੰਦਾ ਪੂਰੀ ਆ। ਤੀਜਾ ਸੂਆ ਸੂੰਦੀ ਆ, ਬਾਰਾਂ ਕਿਲੋ ਦੁੱਧ ਦਾ ਰਿਕਾਰਡ ਸੀ ਪਿਛਲੇ ਸੂਏ ਦਾ। ਜੇ ਆਪਾਂ ਸਾਈਜ਼ ਦੀ ਗੱਲ ਕਰੀਏ, ਮੀਡੀਅਮ ਸਾਈਜ਼ ਆ, ਨਾ ਹੀ ਕੋਈ ਵੱਡੀ ਆ ਤੇ ਨਾ ਹੀ ਬਾਈ ਛੋਟੀ ਆ। ਚਾਰ ਹੀ ਥਣ ਪੂਰੇ ਸਪੇਸ ਤੇ ਲੱਗੇ ਆ, ਕੱਲਾ ਕੱਲਾ ਨਿਖਰਵਾ ਪੀੜ੍ਹੀ ਦੇ ਪਾਵਾ ਵਾਂਗੂ। ਰੋਕ ਲਈ ਬਾਈ, ਥਣ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਲਓ ਜੀ, ਥਣਾਂ ਦਾ ਗੈਪ ਚੈੱਕ ਕਰ ਲਓ। ਪੰਜ ਛੇ ਦਿਨ ਹਜੇ ਸੂਣ ਚ ਬਾਕੀ ਆ। ਲੈ ਚੱਲੋ ਜੀ, ਪੰਜਾਂ ਛੇਆਂ ਦਿਨਾਂ ਤੱਕ ਆ ਤੁਸੀਂ ਜਿਹੜੇ ਲੈਵੇ 'ਚ ਬਲ ਦੇਖ ਰਹੇ ਆ, ਸਾਰੇ ਕਰਮ ਵਾਲੀ ਕੱਢ ਕੇ ਸੂਗੀ। ਕਈ ਵਾਰੀ ਪਸ਼ੂ ਕੈਮਰੇ ਦਾ ਕਰ ਜਾਂਦਾ, ਕਿਉਂਕਿ ਘਰੇਲੂ ਜਾਨਵਰ ਆ, ਕੋਈ ਬਾਈ ਦੇ ਵਪਾਰ ਲੈਣ ਦਾ ਕੰਮ ਨਹੀਂ ਹੈਗਾ। ਤੀਜਾ ਸੂਆ ਸੂੰਦੀ ਆ, ਪੰਜ ਤੋਂ ਛੇ ਦਿਨ ਸੂਣ ਦੇ ਬਾਕੀ ਆ। ਕਿ ਜੈਡ ਬਲੈਕ ਚ ਆ ਜਾਂਦੀ ਆ। ਜੇ ਕਿਸੇ ਵੀਰ ਨੇ ਮੋਹਰਾ ਨਸਲ ਤੇ ਕੰਮ ਕਰਨਾ ਹੋਵੇ, ਉਹਨਾਂ ਭਰਾ ਲਈ ਖਾਸ ਵੀਡੀਓ ਅੱਜ ਘਰੇਲੂ ਪਰਿਵਾਰ ਤੇ ਕੋਲ ਵੀਡੀਓ ਬਣਾਈ ਆ ਆਪਾਂ। ਮੋਹਰਾ ਨਸਲ ਚ ਕਰਮਾਂ ਵਾਲੀ ਆ ਜਾਂਦੀ ਆ। ਤੇ ਕੀ ਮੁੱਲ ਕਰਦੇ ਜੀ ਆਪਾਂ?
ਮੁੱਲ ਆਪਾਂ ਫੋਨ ਤੇ ਗੱਲ ਕਰ ਲਾਂਗੇ।
ਫੋਨ ਤੇ ਜੀ? ਜਾਇਜ਼ ਹੀ ਉਹ ਮੁੱਲ ਜੀ?
ਜਾਇਜ਼ ਹੀ ਹੋਊਗਾ, ਬਸ ਕੋਈ ਨਹੀਂ, ਕਰ ਲਾਂਗੇ ਆਪਾਂ, ਬਾਹਲਾ ਨਹੀਂ ਹੋਊਗਾ।
ਠੀਕ ਹੈ ਜੀ, ਇੱਕ ਵਾਰੀ ਨੰਬਰ ਦੱਸ ਦਿਓ ਜੀ ਫਿਰ ਆਪਣਾ।
ਚੁਰਾਨਵੇਂ ਸੱਤ ਸੌ ਬਿਆਸੀ ਚਾਲੀ ਦੋ ਸੌ ਇਕਹੱਤਰ।
ਠੀਕ ਹੈ ਜੀ, ਇਹ ਮਾਲਕਾਂ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲੀ ਜਾਂਦਾ। ਕਿਸੇ ਵੀ ਭਰਾ ਨੂੰ ਇਹ ਜਾਨਵਰ ਪਸੰਦ ਆ, ਖਰੀਦਣ ਦਾ ਚਾਹਵਾਨ ਆ, ਸੋ ਬਾਈ ਦੇ ਦਿੱਤੇ ਗਏ ਨੰਬਰ ਤੇ ਕਨੈਕਟ ਕਰ ਲਿਓ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਕਰਕੇ ਬਾਈ ਦੇ ਘਰ ਆ ਕੇ ਪਸ਼ੂ ਦੀ ਤਸੱਲੀ ਕਰਕੇ ਲੈ ਜਾ ਸਕਦੇ ਆ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।